ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਹੋਰ ਵੀਡੀਓ ਦਿਖਾਉਣੇ ਆ ਬਾਈ ਖੁਸ਼ਦੀਪ ਦੇ ਕੋਲੋਂ, ਸੈਦੋਕੇ ਪਿੰਡ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗਾ ਜ਼ਿਲ੍ਹਾ। ਭਦੌੜ ਵੀ ਇੱਥੋਂ ਨੇੜੇ ਆ ਦੋਸਤੋ। ਅਲਕੜਿਆਂ ਵਾਲੀ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਘਰ ਤੇ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਨਗ ਅੱਜ ਫੇਰ ਸੁੱਖ ਨਾਲ ਕਾਫੀ ਹੈ, ਕੁਛ ਨਗ ਵਿੱਚੋਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਖਰੀਦਣ ਲਈ ਜ਼ਰੂਰੀ ਹੁੰਦਾ ਵੀ ਆ ਕੇ ਦੇਖਿਆ ਜਾਵੇ ਤੇ ਫੇਰ ਹੀ ਉਹਦਾ ਸੌਦਾ ਹੋਵੇ, ਕਿਉਂਕਿ ਸਾਹਮਣੇ ਖੜ ਕੇ ਪਸ਼ੂ ਦੇਖਣ 'ਚ ਬਹੁਤ ਫਰਕ ਰਹਿੰਦਾ। ਸੋ ਤੁਸੀਂ ਤਸੱਲੀ ਕਰ ਸਕਦੇ ਹੋ, ਜ਼ਰੂਰ ਆ ਕੇ ਦੇਖਿਓ। ਆਓ ਮਿਲੀਏ ਖੁਸ਼ਦੀਪ ਨੂੰ, ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੇ ਵੈੜ ਇੱਕ ਬਹੁਤ ਸੋਹਣੀ ਖੜੀ ਹੈ, ਇਸੇ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਾਂਗੇ। ਖੁਸ਼ਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਵੱਛੀ।
ਹਾਂਜੀ।
ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਜਗਜੀਤ ਵੀਰੇ ਪਹਿਲਾ ਸੂਆ ਜੀ। ਤੇ ਦੰਦ ਆਪਾਂ ਪੱਟ ਕੇ ਚੈੱਕ ਕਰਾਉਂਦੇ ਆ। ਇੱਕ ਦੰਦ ਇਹਦਾ ਸਿੱਟ ਕੇ ਮੰਨ ਕੇ ਚੱਲੋ ਮੇਮ ਲੂਮਾ ਜੇ ਚੱਕਿਆ ਵਾ। ਚਾਹੇ ਅਗਲਾ ਇਹਨੂੰ ਖੀਰੀਆਂ ਜੀ ਆਉਂਦੀ ਹੈ, ਵੈਸੇ ਦੋਂਦੀ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਦੂਸਰਾ ਤਾਂ ਹਜੇ ਇਹਨੇ ਸਿੱਟਿਆ ਵੀ ਨਹੀਂਗਾ। ਪਹਿਲਾ ਵੀ ਪ੍ਰੋਪਰ ਆ ਦੇਖ ਲਓ, ਚੱਕਿਆ ਨਹੀਂ।
ਸਹੀ ਹੈ। ਸੋ ਦੋਸਤੋ, ਇੱਕ ਦੰਦ ਹੀ ਚੱਕ ਰਹੀ, ਉਹ ਥੋੜਾ ਚੱਕਿਆ। ਕਿੰਨੇ ਦਿਨ ਲੈ ਜੂ ਖੁਸ਼ਦੀਪ ਤੇ ਕੀ?
ਬਾਈ ਇਹਨੇ ਅੱਜ 8 ਦਿਨ ਪੈਂਡਿੰਗ ਆ, ਸੂਣ ਦਾ ਪਤਾ ਨਹੀਂ ਹੁੰਦਾ ਜਾਨਵਰ ਦਾ ਹਨਾ। ਸੁਬਾਹ ਆਈਆਂ ਵਹਿੜਾਂ ਆਪਣੇ ਕੋਲੇ 7 ਪਹਿਲਣਾਂ ਵੱਛੀਆਂ ਸੱਤੇ ਹੀ।
ਠੀਕ ਹੈ।
ਇੱਕ ਸੂ ਪਈ, ਬਾਕੀ ਗੱਭਣਾਂ ਇਹ।
ਰੇਟ ਕੀ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਆਪਾਂ ਵਾਜਬ ਜਿਹੀ ਕਰਨੇ ਆ ਦੇਣ ਲੈਣ ਜੇ ਵਾਲੇ। ਜਿਸ ਨੂੰ ਆਪਾਂ ਹਾਂ ਨਾ ਵੱਛੀ 1,75,000 ਰੁਪਏ ਦੀ ਦਵਾਂਗੇ।
ਸੋ 1,75,000 ਦੀ ਦੋਸਤੋ, ਚੰਗਾ ਵਜਨ ਹੈ, ਛੋਟੀ ਉਮਰ ਹੈ, ਲੰਬਾਈ ਚੰਗੀ ਹੈ, ਬਾਕੀ ਹਾਈਟ ਸੋਹਣੀ ਕਰ ਗਈ। ਭਲੂਣ ਕਿਉਂਕਿ ਬੈਠੀਆਂ ਮੇਰੇ ਆਏ ਤੋਂ ਹੀ ਠਾਈਆਂ, ਉਹਦੇ ਕਰਕੇ ਥੋੜੀ ਬਹੁਤ ਇੱਕ ਪਾਸੇ ਨੂੰ ਵੱਧ ਦਿਸੂਗੀ।
ਬਾਕੀ ਅਡਰ ਦੀ ਅਗਾੜੀ ਅਗੂੜੀ ਦੀ ਸਟਾਰਟਿੰਗ ਪੁਆਇੰਟ ਆ ਨਾ ਜੀ ਜਿਹੜਾ, ਤੇ ਵਧੀਆ BCS ਆ ਤੇ ਚੰਗੇ ਘਰ ਦੀ ਜੰਪਲ ਆ ਜੀ ਵੱਛੀ। ਪੈਰਾਂ ਪੂਰਾਂ ਦੀ ਬਹੁਤ ਸ਼ੁੱਧ ਆ, ਹਾਈਟ 'ਚ ਵੀ ਵਧੀਆ, ਫੇਸ ਫੂਸ ਦੀ ਬਹੁਤ ਸੁਨੱਖੀ ਆ, ਯਾਨੀ ਚੰਗਾ ਦੁੱਧ ਪਾ ਦੂਗੀ।
ਠੀਕ ਹੈ, ਲੈ ਆਈ ਬਈ, ਲੈ ਚੱਲੀ। ਸੋ ਇਹ ਪਹਿਲੇ ਨੰਬਰ ਤੇ ਪਹਿਲਣ ਵੈੜ ਦੋਸਤੋ। ਉਹ ਦੇਖੋ ਤੁਸੀਂ, ਜਿਹੜੀ ਵੀਰ ਨੂੰ ਜਚੂਗੀ ਉਹ ਆ ਕੇ ਆਪ ਕੋਲ ਖੜ ਕੇ ਦੇਖ ਸਕਦਾ। ਸੋਹਣੀ ਵੈੜ ਆ, ਚੰਗਾ ਢਾਂਚਾ, ਰੇਟ ਤੁਹਾਨੂੰ ਜਚਣਾ ਚਾਹੀਦਾ। ਬਰੀਡ ਵਾਈਜ਼ ਜਾਂ ਵਾਈਜ਼ ਪਸ਼ੂ ਤੁਹਾਨੂੰ ਜ਼ਰੂਰ ਪਸੰਦ ਆ ਜੂ। ਸੋ ਇਹ ਪਹਿਲੇ ਨੰਬਰ ਤੇ ਵੈੜ ਸੀ। ਇਹ ਤੋਂ ਅੱਗੇ ਇੱਕ ਹੋਰ ਵੈੜ, ਇਹ ਕਿੰਨਵਾਂ ਸੂਆ ਬਾਈ?
ਜਗਜੀਤ ਵੀਰੇ ਸਾਰੀਆਂ ਹੀ ਪਹਿਲਣਾਂ ਜਿਹੜੀਆਂ ਉੱਪਰ ਖੜੀਆਂ ਹੈਗੀਆਂ।
ਅੱਛਾ, ਪਹਿਲਣਾਂ ਹੀ। ਓਕੇ, ਕਿੰਨੇ ਦਿਨ ਲਊ ਤੇ ਕੀ ਰੇਟ ਹੋਊਗਾ ਇਹਦਾ?
ਬਸ ਇਹ ਮੰਨ ਕੇ ਚੱਲੋ ਵੀ 5-5, 7-7 ਦਿਨ ਲੈਂਦੀਆਂ, ਇੱਕ ਵੱਛੀ ਹੈ ਜਿਹੜੀ 15 ਦਿਨ ਲੈਂਦੀ ਆ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹ ਜਗਜੀਤ ਵੀਰੇ ਆਪਾਂ ਵੱਛੀ ਦੇ ਦਾਂਗੇ 1,45,000 ਰੁਪਏ ਦੀ ਜੀ।
ਤੋਰੀਂ।
ਦੋ ਦੰਦ ਬੱਚਾ ਇਹ ਆ, ਕਨਫਰਮ ਪਿਓਰ ਦੋ ਦੰਦ ਆ ਜੀ। ਲੈ ਫੜ ਪੁੱਤ ਤੋਰ।
ਪਹਿਲਣ ਵੈੜ ਆ ਦੱਸੋ ਇਹ ਵੀ।
ਫੁੱਲ ਹਾਈਟ ਆ, ਬਾਕੀ ਕਲਰ ਜ਼ਰੂਰ ਜਾਣੀ ਬਲੈਕ ਜ਼ਿਆਦੇ ਆ ਜੀ। ਜੇ ਆਪਾਂ ਪੁੜੇ ਪੜੇ ਦੀਆਂ ਖੜਾਈ ਪੁੱਤ ਇੱਥੇ ਹੌਲੀ ਬਰੀਕੀਆਂ ਦੇਖੀਏ ਤੇ ਅਡਰ ਦੀ ਸਟਾਰਟਿੰਗ ਦੇਖੀਏ, ਬਹੁਤ ਜ਼ਿਆਦੇ ਪਿਆਰਾ ਸਰੀਰ ਲੱਗਿਆ ਵੱਛੀ ਨੂੰ। ਬੈਕ ਸਾਈਡ ਤੋਂ ਪੁੜੇ ਪੜੇ, ਅਡਰ ਦੀ ਸਟਾਰਟਿੰਗ ਜੀ, ਬਹੁਤ ਪਿਆਰਾ ਸਟਰੇਟ ਫਲੈਟ ਸਰੀਰ ਆ, ਗਰਦਨ ਗੁਰਦਨ ਦੀ ਲੰਬਾਈ ਬਹੁਤ ਵਧੀਆ ਵੱਛੀ ਆਪਾਂ ਜਿਹਨੂੰ ਕਹਿ ਸਕਦੇ ਆ ਕਿ ਪਿਆਰੇ ਜਿਹੇ ਸਰੀਰ ਵਾਲਾ ਬੱਚਾ। ਇੱਧਰ ਨੂੰ ਮੂੰਹ ਕਰੀ ਪੁੱਤ, ਘੁਮਾ ਦੇ ਗੋਲ।
ਸੋ ਰੇਟ 1,45,000 ਇਹਦਾ ਬਾਈ ਨੇ ਰੱਖਿਆ। ਲੈ ਚੱਲ ਬਾਈ।
ਇੱਕ ਭਰਾਵਾਂ ਨੂੰ ਵੀਡੀਓ ਦੇ ਸ਼ੁਰੂ 'ਚ ਹੀ ਬੇਨਤੀ ਆ ਬਈ ਕੋਸ਼ਿਸ਼ ਰੱਖਿਆ ਕਰੋ ਕੋਲ ਆ ਕੇ ਸੌਦਾ ਕਰਿਆ ਕਰੋ ਜੀ।
ਸਹੀ ਹੈ।
ਫੋਨ ਤੇ ਬਿਆਨਾ ਪਾਉਣ ਨਾਲੋਂ ਬਾਅਦ ਚ ਆ ਕੇ ਬੰਦਾ ਕਹਿੰਦਾ ਸਾਨੂੰ ਛੋਟੀ ਲੱਗਦੀ ਆ, ਵੱਡੀ ਲੱਗਦੀ ਆ। ਉਹਨਾਂ ਨਾਲੇ ਤਾਂ ਆਏ ਆ ਜੀ, ਇੱਕ ਦੋ ਦਿਨ ਦੇ ਵਿੱਚ ਕਾਫੀ ਫੋਨ ਆਏ ਨੇ, ਕਈ ਕਹਿੰਦੇ ਅਸੀਂ ਇੱਕ ਅੱਧਾ ਦਿਨ ਵੇਟ ਕਰਕੇ ਆਵਾਂਗੇ ਜੀ। ਉਹ ਫਿਰ ਗਲਤ ਹੋ ਜਾਂਦਾ, ਸਾਨੂੰ ਵੀ ਬੰਦਾ ਖੜਾ ਕੇ ਰੱਖ ਦਿੰਦਾ ਜੀ।
ਸਹੀ ਹੈ। 3 ਨੰਬਰ ਤੇ ਵੈੜ ਬਾਈ, ਰੇਟ ਤੇ ਕਿੰਨੇ ਕੁ ਦਿਨ ਲਊਗੀ?
ਇਹ ਵੀ 2 ਦਿਨ, ਦੋ ਦੰਦ ਆ ਜਗਜੀਤ ਵੀਰੇ ਵੱਛੀ। ਤੇ ਇਹਦੇ 8-9 ਦਿਨ ਇਹਦੇ ਪੈਂਡਿੰਗ ਆ। ਤੇ ਬਾਕੀ ਇਹਦੀ ਕੋਈ ਆਪਾਂ ਨੂੰ beauty, face quality, height, length ਉਹ ਕੈਮਰੇ ਇੱਥੇ ਜੱਜ ਹੁੰਦੀ ਹੋਣੀ ਆ, ਕਿਉਂਕਿ ਸਾਰੀਆਂ ਵੈੜਾਂ ਆਪਣਾ ਇਹੀ ਬੰਦਾ ਤੋਰ ਰਿਹਾ ਨਾਲ ਖੜ ਕੇ ਹਾਈਟ ਜੱਜ ਕਰਾਉਣਾ ਮੈਂ। ਬਹੁਤ ਵੱਡੀ ਹਾਈਟ ਦੀ ਵੱਛੀ ਆ।
ਸਹੀ।
ਖੜਾ ਲਈ ਪੁੱਤ ਇੱਥੇ।
ਇਧਰ ਧੁੱਪੇ ਖੜਾ ਦੇ। ਸੋ ਹੁਣ ਵੀ ਹਾਈਟ ਦੇਖ ਸਕਦੇ ਹੋ, ਸੋ ਚੰਗੀ ਹਾਈਟ ਹੈ। ਕੀ ਰੇਟ ਰਹੂਗਾ ਇਹਦਾ?
ਫੇਸ ਫੂਸ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। ਇਹ ਵੱਛੀ ਦੇ ਦਾਂਗੇ ਆਪਾਂ ਜੀ 1.5 ਲੱਖ ਰੁਪਏ ਦੀ।
ਲੈ ਆ। ਸੋ ਦੋਸਤੋ, 1,50,000 ਦੀ ਇਹ ਵੈੜ ਮਿਲੂਗੀ।
ਅਜੇ ਤਾਂ ਕੁਛ ਤਾਂ ਜੀ ਭਲਾਂ ਗਈਆਂ, ਕੁਛ ਬੈਠੀਆਂ ਉੱਠੀਆਂ ਗਈਆਂ ਵੱਛੀਆਂ ਹੁਣੇ, ਤੇ ਇੱਕ ਦੋ ਦਿਨ ਖੜ ਕੇ ਹੀ ਆਪਣੇ ਕੋਲ ਇਹਨਾਂ ਨੇ ਇੰਨੇ ਕੁ ਸੋਹਣੇ ਅਡਰ ਕਰਨੇ ਆ ਕਰਮਾਂ ਵਾਲੀਆਂ ਨੇ, ਬਹੁਤ ਲਾਜਵਾਬ ਜੀ।
ਇੱਕ ਹੋਰ ਵੈੜ ਇਹ ਤੋਂ ਅੱਗੇ ਦਿਖਾਉਣਾ ਤੁਹਾਨੂੰ।
ਕਨਫਰਮ ਦੋ ਦੰਦ ਇਹ ਆ ਜੀ, ਜੇ ਕਹੋ ਆਪਾਂ ਪੱਟ ਕੇ ਵੀ ਦਿਖਾ ਦਿੰਦੇ, ਮੈਂ ਕਿਹਾ ਸਾਰਿਆਂ ਦੇ ਟਾਈਮ ਜ਼ਿਆਦਾ ਲੱਗ ਜੂ ਫਿਰ।
ਜਿਹੜਾ ਭਰਾ ਆਊਗਾ
ਹਾਂਜੀ, ਅਗਾੜੀ ਦੇਖ ਲਓ ਇੱਥੋਂ ਹੀ ਸਟਾਰਟਿੰਗ 'ਚ ਇੰਨਾ ਪਿਆਰਾ ਬੱਚਾ ਜੀ, ਜਿਹਦੇ ਵੀ ਉੱਠ ਗਿਆ ਗਾਂਹ ਨੂੰ। ਉੱਪਰੋਂ ਸਾਰੀਆਂ ਵੈੜਾਂ ਜਿਹੜੀ ਪਹਿਲੇ ਨੰਬਰ ਤੇ ਵੀ ਦਿਖਾਈ ਆ ਜੀ, ਆਹ ਚੀਜ਼ ਨਾ ਚੜਾਈ ਉੱਪਰੋਂ ਆ, ਸਾਈਡ ਪੋਜ ਐਡਾ ਤਕੜਾ ਲੱਗਿਆ ਵੱਛੀ ਨੂੰ, ਸਾਰੇ ਲੋਟ ਚੋਂ ਟੌਪ ਦਾ ਲੱਗਿਆ ਵਾ ਜੀ।
ਇਹਦਾ ਰੇਟ ਕੀ ਰਹਿਣਾ ਖੁਸ਼ੀ?
ਇਹ ਵੱਛੀ ਜੀ ਜਿਸ ਨੂੰ ਦਵਾਂਗੇ ਆਪਾਂ 1,55,000 ਰੁਪਏ ਦੀ ਜੀ।
ਤੋਰ ਦੇ ਬਈ, ਉਧਰ ਧੁੱਪ ਵਾਲੇ ਪਾਸੇ ਨੂੰ ਲੈ ਜੀ।
ਕਿਉਂਕਿ ਹਾਈਟ 'ਚ ਇਹਦੂੰ ਵੱਡੀਆਂ ਵੀ ਹੈਗੀਆਂ ਵੱਛੀਆਂ, ਪਰ ਜਿਹੜਾ ਅਡਰ, ਜਿਹੜੇ ਕਰੈਕਟਰ ਇਹਨੂੰ ਲੱਗੇ ਆ, ਉਹ ਇਹਦੇ ਕੋਲ ਹੀ ਆ ਜੀ, ਉਹ ਕਿਸੇ ਹੋਰ ਵੈੜ ਕੋਲ ਨਹੀਂ ਗੇ, ਬਹੁਤ ਘੱਟ ਮਿਲਦੀਆਂ। ਆਪਣੇ ਘਰ ਦੀ ਵੱਛੀ ਆਪਾਂ ਐਡੀ ਕੀ ਉਹ ਸੀਗੀ, ਤੁਸੀਂ ਦੇਖੀ ਹੈ ਜਿਹੜੀ ਦੁੱਧ ਤੇ ਚੱਲਦੀ ਸੀ, ਸੇਮ ਡਿੱਟੋ ਕਾਪੀ ਕਰੈਕਟਰ ਸੀ ਜਿੱਦੇ ਆਪਾਂ ਵੱਛੀ ਲਈ ਸੀਗੀ। ਤੇ ਕਰਮਾਂ ਵਾਲੀ ਨੇ ਚੰਗਾ ਆਪਾਂ ਨੂੰ ਰਿਜ਼ਲਟ ਦਿੱਤਾ। ਤੇ ਘੱਟ ਤੋਂ ਘੱਟ ਆਪਾਂ ਆਣੇ ਆ, ਮੂਹਰੇ ਗਰਮੀ ਵੀ ਆਉਂਦੀ ਆ, 30 ਪਲੱਸ ਖੁੱਲਾ ਡੁੱਲਾ ਖੁੱਲਾ ਡੁੱਲਾ ਚੱਲੂਗੀ ਜੀ ਵੱਛੀ, ਨਾਲੇ ਹੈ ਬੱਚਾ।
ਦੇਖੋ ਵੈੜ।
ਇਸ ਤੋਂ ਬਾਅਦ ਚ ਇੱਕ ਚੰਗੇ ਕੱਦ ਕਾਠ ਦੀ ਵੈੜ ਹੋਰ ਤੁਹਾਨੂੰ ਦਿਖਾਉਣੇ। ਤੋਂ ਅੱਗੇ ਵੈੜ ਬਾਈ।
ਇਹ ਜਗਜੀਤ ਵੀਰੇ ਚਾਰ ਦੰਦ ਆ ਜੀ, ਤੇ ਅਡਰ ਉਡਰ ਦੀ ਫਿਟਿੰਗ ਇਹਦੀ ਵੀ ਬਹੁਤ ਸੋਹਣੀ ਆ ਵੈੜ ਦੀ। ਭਲਾਂ ਭੁਲਾਂ ਪਾਈ ਬੈਠੀ ਆ ਥੋੜੀਆਂ ਹੀ ਹਜੇ, ਤੇ ਬਾਕੀ ਹੱਥੀਂ ਚਵਾਈ ਵਾਲਾ ਵੀ ਥਣ ਵਧੀਆ, ਮਸ਼ੀਨੀ ਵੀ ਵਧੀਆ ਜੀ।
ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਵੀਰੇ ਆਪਾਂ ਦੇ ਦਾਂਗੇ ਵੈੜ 1,35,000 ਰੁਪਏ ਦੀ ਜੀ। ਹਾਈਟ ਫੁੱਲ ਵੱਡੀ ਦੀ ਆ, ਲੈਂਥ ਪੂਰੀ ਟੌਪ ਦੀ ਫੁੱਲ ਲੈਂਥ ਆ ਵੱਛੀ ਦੀ।
ਘੁਮਾ ਲਈਂ ਬਈ ਇੱਧਰ।
ਬਹੁਤ ਪਿਆਰੀ ਵੈੜ ਹੈ ਵੀ। ਨਾ ਓਏ, ਲੈ ਪੁੱਤ ਬੰਨ।
ਉਹ 1,30,000 ਚ ਮਿਲੂਗੀ। ਇੱਧਰ ਖੁਸ਼ਦੀਪ ਇੱਕ ਲਾਸਟ ਤੇ ਹੋਰ ਵੈੜ ਖੜੀ ਹੈ।
ਇਹ ਜਗਜੀਤ ਵੀਰੇ ਕੱਚੀ ਹੈਗੀ, ਜੇ ਕਿਸੇ ਭਰਾ ਦੇ ਪਸੰਦ ਹੋਈ ਤੇ ਭਲਾਂ ਭੁਲਾਂ ਪਾਉਣ ਲੱਗ ਗਈ, ਹੁਣ ਤਿਆਰ ਕਰਨ ਦਾ ਇਰਾਦਾ ਵੱਛੀ ਦਾ।
ਠੀਕ ਹੈ।
ਹਾਂਜੀ, ਦੋ ਦੰਦ ਹੈ ਵੀ।
ਓਕੇ, ਅੱਗੇ ਜਿਹੜੀਆਂ ਵੈੜਾਂ ਖੜੀਆਂ।
ਆ ਜਗਜੀਤ ਵੀਰੇ ਸੂਈ ਸਵਾਈ ਆ ਵੱਛੀ, ਦੂਜਾ ਸੂਆ ਵੈੜ ਆ ਗਈ ਤੇ ਨੈਟ ਹੁਣ ਦੋ ਟਾਈਮ ਬੰਦਾ ਮਿਲਕਿੰਗ ਕਰ ਲੇ, ਤਿੰਨ ਟਾਈਮ ਕਰ ਲੇ ਆਪਣੇ ਘਰੇ। ਖੋਲੀਂ ਮਾੜਾ ਗੇੜਾ ਦਵਾ ਦੇ। 25 ਤੋਂ 26 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਕੰਡੇ ਤੇ ਜੀ ਆਪਾਂ ਇਸ ਵੈੜ ਥੱਲੇ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਜਗਜੀਤ ਵੀਰੇ ਯੈਸ ਨੋ ਆਪਾਂ ਇਹ ਦੇ ਦਾਂਗੇ 1,12,000 ਰੁਪਏ ਦੀ ਜੀ, ਹਾਂ ਨਾ।
ਬਾਈ ਇੱਥੋਂ ਹੀ ਘੁਮਾ ਲਈਂ ਬਾਈ, ਮਿੱਟੀ ਦੀ ਢੇਰੀ ਆ।
ਇੱਥੇ ਹੀ ਮੋੜ ਲਈਂ।
ਬੱਲੇ ਅੱਗੋਂ ਘੁਮਾ ਲਿਆ ਹੁਣ। ਸੋ ਇਹ ਦੋਸਤੋ ਸੂਈ ਸਵਾਈ ਗਾਂ ਵਿਕਰੀ ਵਾਸਤੇ ਆ। ਬੱਚਾ ਇਹਦੇ ਨਾਲ ਕੀ ਹੈ ਖੁਸ਼ਦੀਪ?
ਇਹ ਤਿੰਨ ਵੈੜਾਂ ਸੂਈਆਂ ਜਗਜੀਤ ਵੀਰੇ, ਤਿੰਨਾਂ ਨਾਲ ਹੀ ਮੇਲ ਕਾਫ ਆ। ਇੱਕ ਸੁਬਾ ਦੀ ਸੂਈ ਆ। ਇਹ ਆ ਪਹਿਲਣ ਵੱਛੀਆਂ ਦੇ ਲੋਟ ਚ ਸੱਤਵੀਂ ਵੱਛੀ ਜੀ।
ਠੀਕ ਹੈ।
ਸੁਬਾ ਦੀ ਸੂਈ ਆ ਜੀ। ਤੇ ਦੰਦਾਂ 'ਚ ਦੋ ਆ, ਪਤਾ ਨਹੀਂ ਚਾਰ ਆ, ਉਹ ਹਜੇ ਚੈੱਕ ਨਹੀਂ ਕਰੀ ਆਪਾਂ। ਇਹਦੇ ਨਾਲ ਵੀ ਮੇਲ ਕਾਫ ਆ ਜੀ।
ਰੇਟ ਇਹਦਾ ਕੀ ਰਹੂਗਾ?
ਇਹ ਵੈੜ ਦੇ ਦਾਂਗੇ ਜੀ ਆਪਾਂ 1,10,000 ਰੁਪਏ ਦੀ ਜੀ।
ਠੀਕ ਹੈ, ਘੁਮਾ ਲਿਆ ਬਈ।
ਬਹੁਤ ਵਧੀਆ ਅਗਾੜੀ ਅਗੂੜੀ, ਬਹੁਤ ਸੋਹਣੀ ਵੈੜ ਆ।
ਸੋ ਇੱਕ ਹੋਰ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੇ।
ਇਹ ਜਗਜੀਤ ਵੀਰੇ ਪਹਿਲਾ ਸੂਆ ਵੈੜ ਆ, ਚਾਰ ਦੰਦ ਆ ਜੀ। 27-28 ਕਿਲੋ ਬੋਲਾ ਇਸ ਟਾਈਮ, ਦੋ ਟਾਈਮ ਤਿੰਨ ਟਾਈਮ ਬੰਦਾ ਮਿਲਕਿੰਗ ਕਰ ਲੇ ਜੀ। ਹੱਥ ਦੀ ਚਵਾਈ ਤੇ ਆਪਾਂ ਇਹਦੀ ਮਿਲਕਿੰਗ ਦੋ ਡੰਗ ਕਰੀ ਆ, ਹੁਣ ਮਸ਼ੀਨ ਲਾਉਣ ਲੱਗ ਗਏ, ਮਸ਼ੀਨ ਤੇ ਵੀ ਪੂਰੀ ਵਧੀਆ ਖੜ ਕੇ ਮਿਲਕਿੰਗ ਕਰਵਾਉਂਦੀ ਆ ਵੈੜ ਜੀ। ਯਾਨੀ ਹੱਥ ਦੀ ਚਵਾਈ ਵਾਲਾ ਵੀ, ਮਸ਼ੀਨ ਦੀ ਚਵਾਈ ਵਾਲਾ ਵੀ ਬੰਦਾ ਲਿਆ ਸਕਦਾ।
ਇਹਦਾ ਰੇਟ ਕੀ ਰਹੂਗਾ?
ਇੱਥੇ ਕੱਚੇ ਕੱਚੇ ਤੇ ਹੀ ਤੋਰਦੀ, ਬੱਚੇ ਨੂੰ ਬਾਹਲਾ ਕਰਦੀ ਆ। ਇਹ ਜਗਜੀਤ ਵੀਰੇ ਆਪਾਂ 1,45,000 ਰੁਪਏ ਦੀ ਵੈੜ ਦੇ ਦਾਂਗੇ।
ਲਿਆ ਵੀ।
ਖੜਾ ਲਾ, ਖੜਾ ਲਾ, ਮੋੜ ਲਿਆ।
ਸੋ ਦੋਸਤੋ ਅਜੇ ਹਵਾਨੇ ਦੇ ਉੱਤੇ ਭਲੂਣ ਹੈ।
1,45,000 ਦੀ ਇਹ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਥੱਲੇ ਆਉਂਦਾ ਬਾਈ, ਇਹ ਤਾਂ ਬੈਠੀਆਂ ਉੱਠੀਆਂ ਗਈਆਂ, ਥੱਲੇ ਥੱਲੇ ਤਾਂ ਸਾਰੀਆਂ ਵੈੜਾਂ ਇੱਕ ਨੰਬਰ ਸਾਫ ਸੁਥਰੀਆਂ।
ਠੀਕ ਹੈ। ਸੋ ਇਹ ਦੱਸੋ ਗਾਵਾਂ ਵੈੜਾਂ ਅੱਜ ਵਿਕਰੀ ਵਾਲੀਆਂ ਸੀ ਬਾਈ ਖੁਸ਼ਦੀਪ ਕੋਲ, ਸਾਰੀਆਂ ਹੀ ਦਿਖਾਤੀਆਂ। ਫਿਰ ਬੇਨਤੀ ਹੈ, ਬਾਈ ਨੇ ਆਪ ਵੀ ਤੁਹਾਨੂੰ ਇਹ ਰਿਕੁਐਸਟ ਕੀਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਕੋਲ ਆ ਕੇ ਦੇਖੋ, ਕੋਸ਼ਿਸ਼ ਕਰੋ ਜਿਹੜਾ ਵੀਰ ਲਿਜਾ ਸਕਦਾ ਮੌਕੇ ਤੇ ਉਹੀ ਬਿਆਨਾ ਕਰਿਆ ਕਰੋ, ਕਿਉਂਕਿ ਕਈ ਵਾਰ ਤੁਸੀਂ 2-4 ਦਿਨ ਆਉਂਦੇ ਨਹੀਂ, ਪਸ਼ੂ ਰੁਕਿਆ ਸਾਹ ਵਾਲੀ ਚੀਜ਼ ਹੈ, ਉਹ ਗਲਤ ਹੁੰਦਾ ਹੈ। ਗਾਹਕ ਅੱਜ ਦੇ ਟਾਈਮ 'ਚ ਕਾਫੀ ਹੈ, ਰੂਟੀਨ 'ਚ ਆਉਂਦੇ ਰਹਿੰਦੇ ਆ ਤੇ ਪਸ਼ੂ ਵਿਕਦੇ ਰਹਿੰਦੇ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।